ਸੰਸਦ 'ਚ ਉੱਠਿਆ ਸ਼੍ਰੀ ਅਨੰਦਪੁਰ ਸਾਹਿਬ 'ਚ ਸੈਨਿਕ ਅਕੈਡਮੀ ਦਾ ਮੁੱਦਾ। ਰਾਜ ਸਭਾ ਸਾਂਸਦ ਸਤਨਾਮ ਸਿੰਘ ਸੰਧੂ ਨੇ ਕੀਤੀ ਮੰਗ। ਐਲਾਨ ਹੋਇਆ, ਉਦਘਾਟਨ ਹੋਇਆ, ਪਰ ਹਾਲੇ ਤੱਕ ਜੋ ਨਹੀਂ ਹੋਇਆ ਉਹ ਹੈ ਇੰਪਲੀਮੈਂਟ। ਜੀ ਹਾਂ, ਸਿੱਖਾਂ ਦੀ ਜਨਮ ਭੌ ਸ਼੍ਰੀ ਅਨੰਦਪੁਰ ਸਾਹਿਬ ਇਤਿਹਾਸਿਕ ਪੱਖੋਂ ਬੇਹੱਦ ਵੱਡਾ ਸ਼ਹਿਰ, ਜਿੱਥੇ ਖਾਲਸਾ ਪੰਥ ਦੀ ਸਾਜਨਾ ਹੋਈ। ਉੱਥੇ ਖਾਲਸਾ ਪੰਥ ਦੀ 300ਵੀਂ ਵਰ੍ਹੇਗੰਢ ਮੌਕੇ ਤਤਕਾਲੀ ਪ੍ਰਧਾਨ ਮੰਤਰੀ ਅਟਲ ਬਿਹਾਰੀ ਵਾਜਪਾਈ ਨੇ ਇੱਕ ਸੈਨਿਕ ਅਕੈਡਮੀ ਬਣਾਉਣ ਦਾ ਐਲਾਨ ਕੀਤਾ ਸੀ। ਪਰ ਦਿਨ ਬੀਤੇ, ਮਹੀਨੇ ਬੀਤੇ, ਸਾਲ ਬੀਤੇ, ਦਹਾਕੇ ਬੀਤ ਚੁੱਕੇ ਨੇ, ਪਰ ਸੈਨਿਕ ਅਕੈਡਮੀ ਹਾਲੇ ਤੱਕ ਨਹੀਂ ਬਣੀ, ਜਿਸ ਨੂੰ ਲੈ ਕੇ ਇਹ ਮੁੱਦਾ ਪਾਰਲੀਮੈਂਟ 'ਚ ਗੂੰਜਿਆ। ਰਾਜ ਸਭਾ ਮੈਂਬਰ ਸਤਨਾਮ ਸਿੰਘ ਸੰਧੂ ਨੇ 1999 ਵਿੱਚ ਸਿੱਖਾਂ ਦੇ ਪਵਿੱਤਰ ਸ਼ਹਿਰ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਸੈਨਿਕ ਅਕੈਡਮੀ ਸਥਾਪਿਤ ਕਰਨ ਦਾ ਮੁੱਦਾ ਚੁੱਕਿਆ। ਉਹਨਾਂ ਨੇ ਕਿਹਾ ਕਿ 1999 ਵਿੱਚ ਤਤਕਾਲੀ ਪ੍ਰਧਾਨ ਮੰਤਰੀ ਅਟਲ ਬਿਹਾਰੀ ਵਾਜਪਾਈ ਦੇ ਵੱਲੋਂ ਐਲਾਨ ਤਾਂ ਕੀਤਾ ਗਿਆ ਸੀ, ਪਰ ਹਾਲੇ ਤੱਕ ਅਕੈਡਮੀ ਨਹੀਂ ਬਣੀ।
ये खालसा पंथ की जन्मस्थली भी है। यहीं पर गुरु गोबिंद सिंह जी ने 1699 में बैसाखी के दिन खालसा पंथ की स्थापना की थी। हर साल दुनिया भर से लाखों श्रद्धालु श्री केसगढ़ साहब में माथा टेकने आते हैं। श्री आनंदपुर साहब का होला मोहल्ला त्योहार भी दुनिया भर में प्रसिद्ध है। 1999 में खालसा पंथ की 300वां जन्मदिन समारोह पूरे भारत और दुनिया भर में मनाया गया, जिसका उद्घाटन तत्कालीन प्रधानमंत्री श्री अटल बिहारी वाजपेयी जी ने 8 अप्रैल 1999 को आनंदपुर साहिब में समारोह का उद्घाटन किया और इस पवित्र शहर को एक सैन्य अकादमी का उपहार देने का ऐलान भी किया। हालांकि बाद में ये मुद्दा ठंडा पड़ गया और सैन्य अकादमी की स्थापना अभी भी लंबित है। जैसा हम सब जानते हैं, ये सरकार राष्ट्र प्रथम के आदर्श वाक्य पर काम करती है। इस संबंध में मैं सरकार से मांग करता हूं कि कृपया इस मामले पर गौर करें और श्री आनंदपुर साहब को सैन्य अकादमी का अधिकार देने पर विचार करें।
ਵੈਸੇ ਤਾਂ ਸਿਆਸੀ ਆਗੂ ਐਲਾਨ ਕਰ ਦਿੰਦੇ ਨੇ, ਬਾਅਦ 'ਚ ਇਹ ਐਲਾਨ ਐਲਾਨ ਹੀ ਬਣ ਕੇ ਰਹਿ ਜਾਂਦੇ ਨੇ, ਜਿਵੇਂ ਇਹ ਸੈਨਿਕ ਅਕੈਡਮੀ ਦਾ ਐਲਾਨ ਐਲਾਨ ਹੀ ਬਣਿਆ ਹੋਇਆ ਹੈ। ਸ਼ਾਇਦ ਇਹ ਮੁੱਦਾ ਹੁਣ ਤੱਕ ਕਿਸੇ ਸਾਂਸਦ ਦੇ ਚਿੱਤ ਚੇਤੇ ਵੀ ਨਹੀਂ ਹੋਣਾ। ਸਤਨਾਮ ਸਿੰਘ ਸੰਧੂ ਨੇ ਮੁੱਦਾ ਚੁੱਕਿਆ। ਹੁਣ ਵੇਖਣਾ ਹੋਵੇਗਾ ਕਿ ਕੀ ਕਰੀਬ 3 ਦਹਾਕਿਆਂ ਬਾਅਦ ਅਕੈਡਮੀ ਬਣੇਗੀ। ਸ਼੍ਰੀ ਅਨੰਦਪੁਰ ਸਾਹਿਬ ਦੇ ਲੋਕ ਅਤੇ ਪੰਜਾਬ ਦੇ ਲੋਕ ਚਾਹੁੰਦੇ ਨੇ ਕਿ ਇਤਿਹਾਸਿਕ ਨਗਰੀ 'ਚ ਸੈਨਿਕ ਅਕੈਡਮੀ ਬਣੇ, ਜਿਸ ਦਾ ਐਲਾਨ ਖੁਦ ਤਤਕਾਲੀ ਪ੍ਰਧਾਨ ਮੰਤਰੀ ਨੇ ਕੀਤਾ ਸੀ। Bureau report, PTC news.